ਕੈਨੇਡਾ ਤੋਂ ਆਈ ਭੈਣ ਨੂੰ ਮਿਲਣ ਆਇਆ ਸੀ ਭਰਾ ਜਿਸ ਦਾ ਬਟਾਲੇ ਦੇ ਹੀ ਕੁਝ ਨੌਜਵਾਨਾਂ ਨੇ ਕਿਰਚਾ ਮਾਰ ਕੇ ਕਤਲ ਕਰ ਦਿੱਤਾ ਤੇ ਪਿਤਾ ਨੂੰ ਜ਼ਖਮੀ ਕਰ ਦਿੱਤਾ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਬਟਾਲਾ ਦੇ ਗੁਰੂ ਨਾਨਕ ਨਗਰ ਭੁੱਲੜ ਰੋਡ ਬੀਤੀ ਰਾਤ 22 ਸਾਲਾ ਹਸਨ ਪ੍ਰੀਤ ਸਿੰਘ ਦਾ ਕੁਝ ਨੌਜਵਾਨਾਂ ਵੱਲੋਂ ਕਿਰਚਾ ਮਾਰ ਕੇ ਕਤਲ ਕਰ ਦਿੱਤਾ ਹਸਨ ਪ੍ਰੀਤ ਨੇ ਹੋਟਲ ਮੈਨੇਜਮੈਂਟ ਦੀ ਭ్రਾਈ ਕੀਤੀ ਹੋਈ ਸੀ ਅਤੇ ਚੰਡੀਗੜ੍ਹ ਵਿਖੇ ਪੀਜ਼ਾ ਸਟੋਰ ਤੇ ਕੰਮ ਕਰਦਾ ਸੀ ਅਤੇ ਆਪਣੇ ਰਿਸ਼ਤੇਦਾਰ ਕੋਲ ਰਹਿੰਦਾ ਸੀ ਆਪਣੀ ਵੱਡੀ ਭੈਣ ਨੂੰ ਚੰਡੀਗੜ੍ਹ ਤੋਂ ਮਿਲਣ ਬਟਾਲਾ ਆਪਣੇ ਘਰ ਆਇਆ ਸੀ ਭੈਣ ਕੈਨੇਡਾ ਤੋਂ ਆਈ ਹੋਈ ਸੀ ਪਰਿਵਾਰ ਦਾ ਦੋਸ਼ ਹੈ ਕਿ ਨਸ਼ਾ ਕਰਨ ਵਾਲੇ ਲੋਕਾਂ ਨੇ ਤੇਜ਼ ਤਰ ਹਥਿਆਰਾਂ ਦੇ ਨਾਲ ਕੀਤਾ ਹੈ ਕਤਲ ਕਿਉਂਕਿ ਉਹਨਾਂ ਦੇ ਘਰ ਦੇ ਬਾਹਰ ਬੈਠ ਨੌਜਵਾਨ ਨਸ਼ਾ ਕਰਦੇ ਸੀ ਉਹਨਾਂ ਨੂੰ ਹੁਸਨਪ੍ਰੀਤ ਬੋਲੋ ਰੋਕਿਆ ਜਾਂਦਾ ਸੀ ਮ੍ਰਿਤਕ ਦੇ ਪਰਿਵਾਰ ਮੈਂਬਰਾਂ ਨੇ ਕਿਹਾ ਕਿ ਸਾਡੇ ਘਰ ਦੇ ਅੱਗੇ ਰੋਜ਼ਾਨਾ ਕੁਝ ਲੋਕ ਨਸ਼ਾ ਕਰਦੇ ਆਉਂਦੇ ਹਨ ਮੇਰੇ بیٹے ਨੇ ਉਹਨਾਂ ਨੂੰ ਰੋਕਿਆ ਸੀ ਇੱਕ ਦਿਨ ਪਹਿਲਾਂ ਵੀ ਮੇਰੇ بیٹے ਦੇ ਪਿੱਛੇ ਇਹ ਲੋਕ ਦਾਤਰ ਲੈ ਕੇ ਆਏ ਸਨ ਉਸ ਦਿਨ ਬਚ ਗਿਆ ਕੱਲ ਵੀ ਮੇਰਾ ਬੇਟਾ ਕੁੱਤੇ ਨੂੰ ਰੋਟੀ ਪਾਉਣ ਲੈ ਗਿਆ ਉੱਥੇ ਕੁਝ ਹਥਿਆਰਬੰਦ ਲੋਕਾਂ ਨੇ ਮੇਰੇ بیٹے ਤੇ ਹਮਲਾ ਕਰ ਦਿੱਤਾ ਤੇ ਮੇਰੇ ਵੀ ਸਟਨ ਲਗਾ ਦਿੱਤੀਆਂ ਨਾ ਗੁਰਦੀਪ ਸਿੰਘ ਜਿਹੜਾ ਕੁਝ ਰੱਖੀ ਹੋਈ ਸੀ ਤੁਹਾਡਾ ਕਿ ਲੱਗਦਾ ਕਿ ਮੇਰਾ ਬੇਟਾ ਉਹ ਕੱਲ ਕੁੱਤੇ ਰੋਟੀ ਪਾਉਣ ਗਿਆ ਸੀ ਉੱਥੇ ਅਮਲੀ ਬੰਦੇ ਉਹਨਾਂ ਨੂੰ ਕੁਝ ਮਾੜਾ ਚੰਗਾ ਆਖਿਆ ਉਪਰ ਇਥੇ ਨਾਂ ਬਹਿ ਕਰੋ ਇਸੇ ਗੱਲ ਤੇ ਚੱਕਰ ਤੇ ਪਰਸੋਂ ਦੀ ਗੱਲ ਹੈ ਰஞ்சிਸ਼ੌਰ ਇਹਦੇ ਮਗਰ ਪਾਗੇ ਇਹ ਭੱਜ ਕੇ ਘਰ ਆਇਆ ਚਲੋ ਦੇ ਨੰਗ ਗਿਆ ਅਗਲੇ ਦਿਨ ਫਿਰ ਇੱਕ ਉਤੇ ਰੋਟੀ ਪਾਉਣ ਗਿਆ ਜਿਹੜਾ ਬੰਦਾ ਉਸ ਦਿਨ ਇਹਦੇ ਮਗਰ ਦੱਤਰ ਲਾਏ ਪਿਆ ਪਰਸੋਂ ਉਹ ਫਿਰ ਕੱਲ ਆ ਗਿਆ ਉਹਨਾਂ ਜਿਹਨੂੰ ਅਹੀਂ ਆਖਿਆ ਦਾ ਬੇਟਾ ਫਿਰ ਗਿਆ ਅਹੀਂ ਫਿਰ ਮਗਰ ਕੇ ਉਹਨੂੰ ਇਹ ਫੜ ਕੇ ਖਲੋਤਾ ਹੈ ਗੱਲਾਂ ਹੀ ਕਰਨ ਦੇ ਉਹਨੇ ਫੋਨ ਕਰਕੇ ਉਹਨਾਂ ਜਿਹਨੂੰ 5-4 ਬੰਦੇ ਹੋਰ ਮੰਗਾ ਲਏ ਵੇਂਦੇ ਵੇਂਦੇ 35-40 ਮੁੰਡੇ ਹੋ ਗਏ ਫਿਰ ਪਤਾ ਨਹੀਂ ਲੱਗਾ ਉਹਨਾਂ ਦਾਤਰ ਮਾਰੇ ਕੀ ਮਾਰੇ ਮੇਰੇ ਵੀ ਦਾਤਰ ਮਾਰੇ ਮੇਰੇ ਇੱਥੇ ਚੱਕ ਮਾਰਾ ਕਿਰਚ ਮਾਰੀ ਮੁੰਡੇ ਦੇ ਵੀ ਕਿਰਚ ਮਾਰੀ ਫਿਰ ਉੱਤੇ ਹਾਂ ਸਪੋਰਟ ਦੀ ਡੈਥ ਹੋ ਗਈ ਪੁਲਿਸ ਦਾ ਹੁਣ ਆਪਾਂ ਨੂੰ ਇੰਨਾ ਪਤਾ ਨਹੀਂ ਆਪਣੇ ਬਿਆਨ ਪੂਨ ਲਾ ਕੇ ਚੱਲ ਗਏ ਪੁਲਿਸ ਦਾ ਹੁਣ ਇਹ ਤੇ ਮੈਨੂੰ ਨਹੀਂ ਪਤਾ ਮੈਂ ਰਾਤ ਦਾ ਡੈਡ ਹਾਂ ਬੇਹੋਸ਼ਾ ਕਿਹੜੇ ਵੱਲੇ ਦੀ ਆ ਗਈ ਉਹਨਾਂ ਰਜਿੰਦਰ ਸਿੰਘ ਨੰਦਾ ਜੀ ਮੇਰਾ ਇਹ ਸਰ ਤੁਸੀਂ ਅੱਜ ਤੁਹਾਨੂੰ ਸਾਰਾ ਪੱਤਰਕਾਰਾਂ ਸਰ ਨੂੰ ਪਤਾ ਕਿ ਜਦੋਂ ਦੀ ਇਹ ਭਗਵੰਤ ਮਾਨ ਦੀ ਸਰਕਾਰ ਆਈ ਆ ਇਹ ਨਸ਼ੇ ਬਹੁਤ ਹੀ ਜ਼ਿਆਦਾ ਵਧ ਗਏ ਨੇ ਕੈਂਪ ਦੇ ਵਿੱਚ ਇੰਨਾ ਨਸ਼ਾ ਵਿਕਦਾ ਪਿਆ ਵਾ ਕੈਂਪ ਦੇ ਹੀ ਕੁਝ ਗੁੰਡੇ ਨੇ ਜਿਹੜੇ ਸਾਡੇ ਜੀਜਾ ਜੀ ਦੇ ਘਰ ਦੇ ਸਾਹਮਣੇ ਆ ਕੇ ਬੈ ਕੇ ਨਸ਼ਾ ਕਰਦੇ ਨੇ ਤੇ ਉੱਥੇ ਸਾਡੇ ਭਾਂਜਾ ਜੀ ਜਦੋਂ ਬਾਹਰ ਨਿਕਲ ਕੋਲ ਨਾਲ ਉਹ ਸਮਝਾਉਂਦੇ ਨੇ ਕਿ ਇੱਥੇ ਨਸ਼ਾ ਨਹੀਂ ਕਰਨਾ ਹੈਗਾ ਤੇ ਉਹ ਉਹਦਾ ਵਿਰੋਧ ਕਰਦੇ ਨੇ ਉਹ ਉਹਨਾਂ ਦੇ ਇੱਥੇ ਰੰਜਿਚ ਚਾ ਕੇ ਸਾਡੇ ਭਾਂਜੇ ਨੂੰ ਜਿਹੜਾ ਕਤਲ ਕਰਤਾ ਜੀ ਇਹ ਰਾਤ ਦਾ ਤਕਰੀਬਨ ਕੋ 7:10 ਵਜੇ ਦੀ ਗੱਲ ਹੈ ਜਸਨਦੀਪ ਸਿੰਘ ਉਹਦਾ ਨਾਮ ਆ ਸਾਡਾ ਹਾਂਜੀ ਆ ਸੰਦੀਪ ਸਿੰਘ ਉਹਦਾ ਨਾਮ ਆ ਤੇ ਸਾਡਾ ਉਹ ਗੁਰਦੀਪ ਸਿੰਘ ਤੇ ਇਹ ਹੈਗਾ ਜਿਹੜਾ ਨੀਅਰ ਆਫ ਫਾਟਕ ਜਿਹੜਾ ਗਰਦਾਸਪੁਰ ਵਾਲਾ ਹਾਂਜੀ ਉਹ ਤੇ ਉਹ ਤੇ ਸਟੱਡੀ ਕਰਦਾ ਪਿਆ ਸੀ ਉਹਨੇ ਤੇ ਆਪਣਾ ਹੁਣੇ ਹੀ ਆਪਣਾ ਕੋਰਸ ਕੀਤਾ ਵਾ ਸਰ ਉਹਨੇ ਹਾਂਜੀ ਅਨ ਮਿੰਟਸ ਕਿੰਨੇ ਭੈਣ ਭਰਾ ਪਰਿਵਾਰ ਦੇ ਜੀ ਹੈਗੇ ਟੋਟਲ ਤਿੰਨ ਭੈਣ ਭਰਾ ਨੇ ਤੇ ਆਪਣਾ ਦਾਦਾ ਜੀ ਫਾਦਰ ਸਾਹਿਬ ਤੇ ਸਿਸਟਰ ਸਾਡੇ ਦੋ ਭਰਾ ਇੱਕ ਛੋਟਾ ਬੱਚਾ ਕੋਈ ਦਾ ਬਾਰ ਬਾਰ ਤੇ ਨਾ ਹਸਾਂ ਦਾ ਇਹ ਝਗੜਾ ਹੋ ਗਿਆ ਇਸ ਸੀਨ ਜਿਹੜਾ ਕਰ ਰਹੇ ਇਹ ਸਰ ਉੱਥੇ ਮੌਕੇ ਤੇ ਜਿਹੜੀ ਪੁਲਿਸ ਦੀ ਇਵੈਰੀਫਿਕੇਸ਼ਨ ਕਰਵਾਈ ਆ ਉੱਥੇ ਮੌਕੇ ਤੇ ਇੱਕ ਐਡਾ ਕਿ ਕਿਸ ਚ ਮਿਲੀ ਆ ਜਿਹਦੇ ਨਾਲ ਉਹਨਾਂ ਵਾਰਦਾਤ ਕੀਤੀ ਸਾਡੇ ਜਿੱਜੇ ਤੇ ਵਾਰ ਕੀਤਾ ਵਾ ਤੇ ਉਹਨਾਂ ਤੇ ਵੀ ਕੀਤਾ ਇਹ ਆਪਣੇ ਪੁਲਾੜ ਚ ਘੁਲੋਤੇ ਹੋਏ ਉੱਥੇ ਮੌਕੇ ਤੇ ਬਾਕੀ ਸ਼ੋਟਾ ਪੀ ਕਤਲ ਹੋਇਆ ਜੀ ਉਹ ਦੱਸ ਦਿਓ ਜੀ ਕਿਦਾਂ ਹੋਇਆ ਤੇ ਕੀ ਮਾਮਲਾ ਸੀ ਇਹ ਜੀ ਜਸ਼ਨਦੀਪ ਸਿੰਘ ਸੀ ਅਰਾ ਆਪਣਾ ਫਾਟ ਕੇ ਖਾਦੀਆਂ ਮੈਂ ਫਾਟ ਕੇ ਮੁੰਡਾ ਚੰਡੀਗੜ੍ਹ ਹੋਟਲ ਮੈਨੇਜਮੈਂਟ ਦਾ ਕੰਮ ਕਰਦਾ ਸੀ ਰੇਲਵੇ ਲਾਈਨ ਦੇ ਲਾਗੇ ਜਿਹੜਾ ਦੀ ਕੋਠੀ ਬਣਦੀ ਪਈ ਹੈ ਘਰ ਬਣਦਾ ਪਿਆ ਇਹ ਆਪਣੇ ਮਾਂ ਪਿਓ ਮਾਂ ਤੇ ਪਿਓ ਗਰੀਬ ਸੀ ਨਾ ਉਥੇ ਰਾਤ ਕੁੱਤੇ ਨੂੰ ਰੋਟੀ ਵੀ ਦੇਣ ਗਏ ਸੀ ਉਥੇ ਕੋਈ ਰੇਲਵੇ ਟਰੈਕ ਦੇ ਬੱਦੇ ਬੈਠਦੇ ਸੀ ਇਹਨਾਂ ਦੀ ਅਕਸਰ ਉਹਨਾਂ ਨੂੰ ਕਿਹਾ ਹੁੰਦਾ ਸੀ ਵੀ ਇੱਥੇ ਨਾ ਬਿਆ ਕਰੋ ਉਹਨਾਂ ਦੀ ਬਹਿਸ ਹੋਈ ਹੈ ਤੇ ਉਹਨਾਂ ਨੇ ਇਹਨਾਂ ਨੂੰ ਕਿਰਚ ਮਾਰੀ ਹੈ ਤੇ ਮੁੰਡਾ ਤੇ ਮਾਰ ਗਿਆ ਹਸਪਤਾਲ ਜਾ ਕੇ ਤੇ ਬਾਪ ਉਹਦਾ ਜਿਹੜਾ ਜ਼ਖਮੀ ਹੋ ਗਿਆ ਤੇ ਇਹ ਆ ਕਰਨ ਪਤਾ ਨਾ ਰਹਾ ਸੀ ਸਰ ਜਿਹੜੇ ਫਾਦਰ ਵਾਜਾ ਹੋਰ ਰਿਸ਼ਤੇਦਾਰ ਕਹਿ ਰਹੇ ਕਿ ਨਸ਼ਾ ਕਰਦੇ ਸੀ ਇੱਥੇ ਬੈਠ ਕੇ ਇਦਾਂ ਵੀ ਕੋਈ ਗੱਲ ਸਮਝ ਆਉਂਦੀ ਅਸੀਂ ਤਫ਼ਤੀਸ਼ ਕਰ ਰਹੇ ਹਾਂ ਨਸ਼ੇ ਵਾਲੀ ਗੱਲੇ ਸਾਹਮਣੇ ਆਈ ਉਹ ਕਹਿੰਦੇ ਆ ਪਰ ਤਫ਼ਤੀਸ਼ ਕਰਾਂਗੇ ਜਦੋਂ ਬੰਦੇ ਫੜੇ ਜਾਣਗੇ ਉਦੋਂ ਪਤਾ ਲੱਗੂ ਵੀ ਇਹ ਨਸ਼ੇਹੀ ਕੌਣ ਹੈ ਮਾਮਲਾ ਚਲਦਾ ਹੈ ਹਾਂ ਐਫਆਰ ਦਰਜ ਕਰਤੀ ਹੈ ਤਫ਼ਤੀਸ਼ ਚੱਲਦੀ ਹੈ ਬਸ ਬਰੇ ਜਾਂ ਪੀਜੀ ਨਾਲ ਨਾਲ ਤੋਂ ਤਫ਼ਤੀਸ਼ ਦਾ ਅਸੀਂ ਠੀਕ ਹੈ ਹਾਂ ਠੀਕ ਹੈ ਠੀਕ ਹੈ ਆਪ 100 ਰੁਪਏ ਚੱਕ ਹੋਰ ਆਪਾਰ ਨਹੀਂ ਉਹ ਆ ਤੀਜੀ ਠੀਕ ਹੈ ਚਲੀ ਜਾਂਦੇ ਹਾਂ ਚਲੀ ਬੇਟਾ ਪੁੱਛਿਆ ਮੈਂ ਮਟਾਰ ਕਰਦਾ ਪੁੱਛਣਾ ਸਰ ਮੈਂ ਵਹਿ ਜਾਣ ਕੇ ਫੋਨ ਕਰਨਾ ਨਹੀਂ ਸਿਰਫ ਪੁੱਛਣਾ ਚਾਹ ਰਿਹਾ ਮੈਂ ਖੜਾ ਬੇਸਰ ਮੈਂ ਮਿਲਣਾ ਚਾਹ ਰਿਹਾ ਜੀ ਸਰ